ਸਟਾਰ ਹੋ ਕਬੱਡੀ ਦੇ। ਖਾਸ ਕਰਕੇ ਮੈਨੂੰ ਇਹ ਦੱਸੋ ਵੀ ਤੁਹਾਡੀਆਂ ਜਿਹੜੀਆਂ ਡੇਲੀ ਰੂਟੀਨ ਕੀ ਹੁੰਦੇ ਆ, ਖੁਰਾਕਾਂ ਕੀ ਆ ਤੁਹਾਡੀਆਂ?
ਭਾਜੀ, ਸਭ ਤੋਂ ਪਹਿਲੇ ਇਹ ਵਾ ਕਿ ਸਾਡੀ ਖੁਰਾਕ ਜਿਹੜੀ ਆ, ਕਬੱਡੀ ਇੱਕ ਸਮਝ ਲਓ ਕਿ ਇੱਕ ਨਿਰੀ ਖੁਰਾਕ ਤੇ ਨਹੀਂ ਹੁੰਦੀ, ਇਹ ਬੰਦੇ ਦੀ ਫਿਟਨੈਸ ਇਹਦੇ ਵਿੱਚ ਬਹੁਤ ਜ਼ਰੂਰੀ ਹੈ, ਠੀਕ ਆ। ਇਹਦੇ ਵਿੱਚ ਖੁਰਾਕ ਚਲੋ ਬੰਦਾ ਆਮ ਰੂਟੀਨ ਨਾਲ ਜਿਹੜੀ ਵੀ ਖਾਂਦਾ, ਵਧੀਆ ਖਾਂਦਾ, ਕਿਉਂਕਿ ਆਮ ਬੰਦਿਆਂ ਨਾਲੋਂ ਥੋੜ੍ਹੀ ਜਿਹੀ ਕਬੱਡੀ ਪਲੇਅਰ ਦੀ ਖੁਰਾਕ ਜਿਹੜੀ ਉਹ ਅਲੱਗ ਅਲੱਗ ਹੁੰਦੀ ਆ। ਤੇ ਟ੍ਰੇਨਿੰਗ ਕਰਨੀ ਪੈਂਦੀ ਹੈ। ਟ੍ਰੇਨਿੰਗ ਸਾਡੀ ਜਿਹੜੀ ਆ, ਉਹ ਅਸੀਂ ਦੋ ਟਾਈਮ ਕਰੀਦੀ ਆ, ਠੀਕ ਆ। ਹੁਣ ਇੱਥੇ ਲਗਾਤਾਰ ਟੂਰਨਾਮੈਂਟ ਹੋ ਰਹੇ ਆ, ਠੀਕ ਆ, ਤਿੰਨ ਤਿੰਨ ਚਾਰ ਚਾਰ ਮੈਚ ਖੇਡਣੇ ਪੈਂਦੇ ਤੇ ਇਹ ਟ੍ਰੇਨਿੰਗ ਹੋਵੇ ਤੇ ਫੇਰ ਹੀ ਬੰਦਾ ਖੇਡਦਾ ਵਾ। ਬਾਕੀ ਅੱਲਾਹ ਪਾਕ ਸੱਟ ਚੋਟ ਤੋਂ ਬਚਾਵੇ ਸਭ ਨੂੰ ਤੇ ਬਹੁਤ ਵਧੀਆ ਲੱਗਦਾ।
ਥੋੜਾ ਜਿਹਾ ਆਪਣੇ ਇਨਾਮਾਂ ਬਾਰੇ ਦੱਸੋ ਵੀ ਅੱਜ ਤੱਕ ਕਿਹੜੇ ਕਿਹੜੇ ਇਨਾਮ ਜਿਹੜੇ ਵੱਡੇ ਤੁਹਾਨੂੰ ਇਨਾਮ ਮਿਲੇ ਆ?
ਇਨਾਮ ਕਾਫੀ ਮਿਲੇ ਆ। ਬਾਕੀ ਇਹ ਵਾ ਕਿ ਸਾਨੂੰ ਸਭ ਤੋਂ ਪਹਿਲਾਂ ਤਾਂ ਸਾਨੂੰ ਆਵਾਮ ਦਾ ਪਿਆਰ ਚਾਹੀਦਾ। ਜਿਹੜੇ ਸਾਡੇ ਫੈਨ ਹੈ, ਜਿਹੜੇ ਸਾਨੂੰ ਪਸੰਦ ਕਰਦੇ ਆ, ਇਹ ਪਿਆਰ ਕਰਦੇ ਆ, ਇਹ ਤੋਂ ਵੱਡਾ ਇਨਾਮ ਕੋਈ ਨਹੀਂ ਹੁੰਦਾ ਜੇ ਸਾਨੂੰ ਪਿਆਰ ਕਰਦੇ, ਠੀਕ ਆ। ਤੇ ਬਾਕੀ ਸ਼ੁਕਰੀਆ ਸਾਰਿਆਂ ਦਾ, ਬਾਕੀ thank you sir.
ਜਿਹੜੇ ਇਸ ਕੈਰੀਅਰ ਦੇ ਵਿੱਚ ਆਉਣਾ ਚਾਹੁੰਦੇ, ਜਾਣੀ ਕਬੱਡੀ ਨੂੰ ਅਪਣਾਉਣਾ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਜਿਹੜੇ ਕਬੱਡੀ ਨੂੰ ਬਣਾਉਣਾ ਚਾਹੁੰਦੇ ਆ, ਉਹ ਸਭ ਤੋਂ ਪਹਿਲਾਂ ਤਾਂ ਗੱਲ ਇਹ ਵਾ ਕਿ ਆਪਣੀ ਮਿਹਨਤ ਕਰਨ ਤੇ ਜਿੰਨਾ ਚਿਰ ਕਬੱਡੀ ਦੇ ਵਿੱਚ ਇੱਕ ਬੰਦਾ ਲਗਾਓ ਨਹੀਂ ਕਰਦਾ, ਦਿਲਚਸਪੀ ਨਹੀਂ ਰੱਖਦਾ, ਉਹਨਾ ਚਿਰ ਉਹ ਬੰਦਾ ਪਲੇਅਰ ਨਹੀਂ ਬਣਦਾ, ਕਿਉਂਕਿ ਪਲੇਅਰ ਬਣਨ ਵਾਸਤੇ ਇਹਦੇ ਵਿੱਚ ਤੁਹਾਨੂੰ ਆਪਣੇ ਆਪ ਨੂੰ ਝੁਕਣਾ ਤੇ ਯਾਨੀ ਕਿ ਆਪਣੇ ਆਪ ਨੂੰ ਯਾਨੀ ਕਿ ਸਮਝ ਲਓ ਕਿ ਮਟਾਇਆ ਹੋਣਾ ਇਨਸਾਨ ਹੋਣਾ ਚਾਹੀਦਾ, ਫਿਰ ਕਬੱਡੀ ਦੇ ਇਸ ਲੈਵਲ ਤੇ ਬੰਦਾ ਆਣ ਕੇ ਕਬੱਡੀ ਖੇਡੇ।
ਬਿਲਕੁਲ ਜੀ, thank you. ਬਾਈ ਜੀ, ਤੁਸੀਂ ਵੀ ਬਹੁਤ ਕਮਾਲ ਦੇ ਕਬੱਡੀ ਦੇ ਪਲੇਅਰ ਹੋ। ਤੁਸੀਂ ਹੁਣੇ ਜਿਹੜੀ ਰੇਡ ਪਾਈ ਸੀ, ਸਟਾਪਰ ਨੂੰ ਤੁਸੀਂ ਚੱਕ ਕੇ ਉਧਰ ਲੈ ਗਏ, ਕਿਵੇਂ ਦਾ ਮਹਿਸੂਸ ਹੋ ਰਿਹਾ ਜੀ?
ਭਾਈ, ਜ਼ੋਰ ਲੱਗਾ ਸੀ ਬੜਾ ਸਾਡਾ ਦੋਵਾਂ ਟੀਮਾਂ ਦਾ ਤੇ ਪੁਆਇੰਟ ਲੈਣਾ ਜ਼ਰੂਰੀ ਸੀ ਸਾਡਾ ਵੀ। ਮਤਲਬ ਇੱਕ ਅੱਧੇ ਪੁਆਇੰਟ ਜੋ ਸੀ ਭਾਜੀ ਹੁਣੀ ਟੀਮ ਇੱਕ ਅੱਧੇ ਪੁਆਇੰਟ ਤੋਂ, ਤੇ ਫਿਰ ਇਸੇ ਵਾਸਤੇ ਜ਼ੋਰ ਲਾਉਣਾ ਪਿਆ ਭਾਜੀ। ਤੇ ਬਹੁਤ ਅੱਛਾ ਲੱਗਾ ਵਾ, ਸ਼ੁਕਰ ਅੱਲਾ ਦਾ, ਅੱਲਾ ਨੇ ਮੈਚ ਜਿਤਾਇਆ ਵਾ, ਸ਼ੁਕਰ ਅੱਲਾ ਦਾ ਜੀ।
ਅੱਛਾ, ਜਦੋਂ ਤੁਸੀਂ ਰੇਡ ਪਾਉਣ ਜਾਂਦੇ, ਸਭ ਤੋਂ ਵੱਡੀ ਕਿਹੜੀ ਦਿਮਾਗ 'ਚ ਗੱਲ ਹੁੰਦੀ ਆ?
ਕੋਈ ਨਹੀਂ, ਬਸ ਅੱਲਾ ਦੀ ਮਿਹਰ, ਅੱਲਾ ਖੈਰ ਕਰੇ, ਅੱਲਾ ਦੀ ਰਹਿਮਤ ਆ ਤੇ ਅੱਲਾ ਪਾਕ ਨੇ ਖੈਰ ਕੀਤਾ ਵਾ। ਬਸ ਮਿਹਨਤ ਸੀ, ਮਿਹਨਤ ਦਾ ਅੱਲਾ ਪਾਕ ਨੇ ਸਿਲਾ ਦਿੱਤਾ। ਮਿਹਨਤ ਕਰਦੇ ਹਾਂ ਤੇ ਬਸ ਉਹਦੇ ਨਾਲ ਹੀ, ਮਿਹਨਤ ਦੇ ਨਾਲ ਹੀ ਭਾਜੀ ਸਾਰਾ ਕੁਛ।
ਸਪੈਸ਼ਲੀ ਜਿਹੜੇ ਫੈਨਸ ਆ ਤੁਹਾਡੇ, ਜਿਹੜੇ ਮਾਂ-ਬਾਪ ਜਾਂ ਮਾਪੇ ਜਿਹੜੇ ਇਸ ਖੇਡ ਵੱਲ ਨੂੰ ਬੱਚਿਆਂ ਨੂੰ ਲਾਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬਹੁਤ ਅੱਛਾ ਵਾ ਖੇਡ ਪਾਸੇ, ਕੋਈ ਵੀ ਖੇਡ ਹੋਵੇ, ਖੇਡ ਖੇਡਣੀ ਚਾਹੀਦੀ ਆ। ਨਸ਼ਿਆਂ ਤੋਂ ਦੂਰ ਰਹਿੰਦਾ ਬੰਦਾ ਤੇ ਖੇਡ ਵੱਲ ਲਾਜ਼ਮੀ, ਜਿਹੜੀ ਮਰਜ਼ੀ ਭਾਵੇਂ ਖੇਡ ਖੇਡੋ, ਖੇਡੋ ਲਾਜ਼ਮੀ।
ਜੀ ਜੀ।
ਬਹੁਤ ਸਿਹਤ ਅੱਛੀ ਹੁੰਦੀ ਆ।
ਜੀ ਜੀ।
ਸਿਹਤ 'ਚ ਫਰਕ ਪੈਂਦਾ ਵਾ ਮਾਸ਼ਾਅੱਲਾ।
ਬਹੁਤ ਸਾਰੇ ਕੰਮਾਂ ਤੋਂ ਬਚਦਾ, ਬੁਰਿਆਂ ਕੰਮਾਂ ਤੋਂ ਬਚਦਾ, ਕਿਉਂਕਿ ਜਦੋਂ ਬੰਦਾ ਜਿੱਥੇ ਗੇਮਾਂ ਜ਼ਿਆਦਾ ਹੁੰਦੀਆਂ, ਜਿੱਥੇ ਗਰਾਊਂਡ ਜ਼ਿਆਦਾ ਵਾ, ਜਿੱਥੇ ਖੇਲਾਂ ਜ਼ਿਆਦਾ ਵਾ, ਉੱਥੇ ਨਸ਼ੇ ਬਹੁਤ ਘੱਟ ਆ, ਠੀਕ ਆ। ਤੇ ਇਸ ਕਰਕੇ ਨਸ਼ਿਆਂ ਤੋਂ ਬਚਣ ਵਾਸਤੇ ਯਾਨੀ ਕਿ ਸਾਨੂੰ ਇਹ ਗੇਮ ਜਿਹੜੀ ਨਾ ਬਹੁਤ ਵਧੀਆ ਵਾ, ਠੀਕ ਆ। ਤੇ ਜਿਹੜੇ ਸਾਨੂੰ ਵੇਖਦੇ ਆ ਤੇ ਸਾਡੇ ਚੈਨਲ ਰਾਹੀਂ ਸਾਨੂੰ ਵੇਖਦੇ ਆ, ਉਹਨਾਂ ਨੂੰ ਇਹੀ ਆ ਕਿ ਇਹ ਇੱਥੋਂ ਤੱਕ ਆਉਣ ਵਾਸਤੇ ਮਿਹਨਤ ਜ਼ਰੂਰੀ ਹੈ।
ਤੁਸੀਂ ਨਸ਼ਿਆਂ ਦੀ ਗੱਲ ਕੀਤੀ ਆ, ਕੀ ਕਬੱਡੀ ਦੇ ਵਿੱਚ ਨਸ਼ੇ ਹੁੰਦੇ ਆ?
ਨਹੀਂ, ਕਬੱਡੀ ਦੇ ਵਿੱਚ ਨਸ਼ੇ ਤੇ ਨਹੀਂ ਹੁੰਦੇ। ਦੇਖੋ ਜੀ, ਹਰ ਕੰਮ ਦੇ ਵਿੱਚ ਕੋਈ ਨਾ ਕੋਈ ਉਹਦਾ ਨਾ ਤਰੀਕਾਕਾਰ ਹੁੰਦਾ ਵਾ। ਹੁਣ ਪਲੇਅਰ ਇੱਕ ਚਾਰ ਚਾਰ ਮੈਚ ਖੇਡਦਾ, ਤਿੰਨ ਤਿੰਨ ਚਾਰ ਚਾਰ ਮੈਚ ਖੇਡਦਾ ਲਗਾਤਾਰ, ਠੀਕ ਆ।
ਤੇ ਪਲੇਅਰ ਜੇ ਕੋਈ ਆਪਣਾ ਕੋਈ ਪੇਨ ਹੋ ਗਈ, ਜਿੱਦਾਂ ਮੇਰਾ ਮਸਲ ਪਿੱਛੋਂ ਫੁੱਲ ਹੋਇਆ, ਮੇਰਾ ਮਸਲ ਯਾਨੀ ਕਿ ਸੱਟ ਲੱਗੀ ਮੇਰੇ ਮਸਲ ਨੂੰ ਬੈਕ ਸਾਈਡ ਤੇ, ਠੀਕ ਹੈ, ਇਹਦੇ ਵਿੱਚ ਸਾਨੂੰ ਪੇਨ ਕਿਲਰ ਕੋਈ ਇੰਜੈਕਸ਼ਨ ਲਾ ਲਈਏ ਜਾਂ ਕੋਈ ਸਾਨੂੰ ਕੋਈ ਵਿਟਾਮਿਨ ਲੈ ਲਈਏ, ਕਿਉਂਕਿ ਇਹ ਚੀਜ਼ਾਂ ਕਬੱਡੀ ਦੇ ਵਿੱਚ ਕੋਈ ਨਸ਼ਾ ਨਹੀਂ ਹੈਗਾ, ਠੀਕ ਹੈ, ਕਿਉਂਕਿ ਕਬੱਡੀ ਦੇ ਬੰਦੇ ਨੇ ਮਿਹਨਤ ਕਰਨੀ ਆ, ਉਹਨੂੰ ਸੱਟ ਵੀ ਲੱਗਣੀ ਆ, ਉਹਨੇ ਆਪਣਾ ਗਰਾਊਂਡ 'ਚ ਵੀ ਖੇਡਣਾ, ਕਿਉਂਕਿ ਇੱਥੇ ਇਸ ਵਾਸਤੇ ਇਹਦੇ ਵਿੱਚ ਨਸ਼ਾ ਕੋਈ ਨਹੀਂ। ਬਾਕੀ ਇਹ ਵਾ ਕਿ ਇਹਦੇ ਵਿੱਚ ਮਿਹਨਤ ਹੈ। ਹਾਂਜੀ, ਗੱਲ ਇਹ।
ਲਹਿੰਦੇ ਪੰਜਾਬ ਤੋਂ ਕਿੰਨਾ ਸਮਾਂ ਹੋ ਗਿਆ ਕੈਨੇਡਾ ਖੇਡਦਿਆਂ ਨੂੰ?
ਮੈਂ ਦੂਸਰੀ ਦਫਾ ਆਇਆ, ਬਾਕੀ ਮੈਂ ਹੋਰ ਵੀ ਕੰਟਰੀਆਂ 'ਚ ਗਿਆ। ਆਸਟ੍ਰੇਲੀਆ ਮੈਂ ਤਿੰਨ ਦਫਾ ਗਿਆ, ਠੀਕ ਹੈ, ਮੈਂ ਮਲੇਸ਼ੀਆ ਗਿਆ, ਬਹਿਰੀਨ ਗਿਆ, ਠੀਕ ਹੈ, ਇਹ ਕੈਨੇਡਾ ਮੈਂ ਦੂਸਰੀ ਦਫਾ ਆਇਆ, ਠੀਕ ਹੈ। ਤੇ ਛੋਟਾ ਭਾਈ ਵੀ ਮੇਰਾ ਖੇਡਦਾ ਵਾ, ਦੋਵੇਂ ਬ੍ਰਦਰ ਖੇਡਦੇ ਆ, ਦੋਵੇਂ ਬ੍ਰਦਰ ਇੱਥੇ ਕੈਨੇਡਾ ਦੂਸਰੀ ਵਾਰੀ ਆਏ ਸੀ। ਉਹ ਦੂਜੀ ਟੀਮ 'ਚ ਖੇਡ ਰਿਹਾ, ਮੈਂ ਇਸ ਟੀਮ 'ਚ ਖੇਡ ਰਿਹਾ। ਤੇ ਕੱਲ੍ਹ ਨੂੰ ਸਾਡਾ ਗੁਰੂ ਘਰ ਮੈਚ ਹੈ ਉੱਥੇ ਸਰੀ ਸੀ, ਤੇ ਉੱਥੇ ਵੀ ਵਾਹਵਾ ਇਕੱਠ ਆ, ਉੱਥੇ ਵੀ ਵਧੀਆ ਨਜ਼ਾਰੇ ਆਉਣਗੇ। ਹਾਂਜੀ।
ਫਰਕ ਕੀ ਮਹਿਸੂਸ ਕਰਦੇ ਹੋ ਲਹਿੰਦੇ ਪੰਜਾਬ ਤੇ ਅੱਜ ਤੁਸੀਂ ਕੈਨੇਡਾ ਦੇ ਵਿੱਚ ਖੇਡ ਰਹੇ ਹੋ?
ਫਰਕ ਕੋਈ ਨਹੀਂ ਮਹਿਸੂਸ ਕਰਦੇ, ਚੜ੍ਹਦਾ ਪੰਜਾਬ ਲਹਿੰਦਾ ਪੰਜਾਬ ਇੱਕ ਆ, ਇਹ ਭਰਾ ਵਾ ਸਮਝ ਲਓ। ਸਾਨੂੰ ਆਪਣੇ ਨਾਲੋਂ ਸਾਨੂੰ ਚੜ੍ਹਦਾ ਪੰਜਾਬ ਯਾਨੀ ਕਿ ਬਹੁਤਾ ਵਧੀਆ ਲੱਗਦਾ, ਲਹਿੰਦਾ ਵੀ ਸਾਡਾ ਆਪਣਾ, ਚੜ੍ਹਦਾ ਵੀ ਸਾਡਾ ਆਪਣਾ, ਕਿਉਂਕਿ ਇਹ ਸਿਰਫ ਇੱਕ ਮਿਲਣ ਦੇ ਬਹਾਨੇ ਬਣੇ ਆ। ਤੇ ਜਿੱਦਾਂ ਇੱਕ ਲਾ ਲਓ ਕਿ ਅਸੀਂ ਇੱਕ ਬਹਾਨਾ ਬਣ ਕੇ ਅਸੀਂ ਇੱਥੋਂ ਤੱਕ ਆਏ ਆ। ਜੇ ਅਸੀਂ ਕਬੱਡੀ ਨਾ ਖੇਡਦੇ, ਅੱਜ ਤੁਸੀਂ ਸਾਡਾ ਇੰਟਰਵਿਊ ਨਾ ਲੈਂਦੇ, ਠੀਕ ਹੈ। ਗੱਲ ਇਹ ਵਾ ਕਿ ਸਿਰਫ ਇੱਕ ਪਿਆਰ ਆ।
ਤੁਸੀਂ ਸਟਾਈਲ ਬੜਾ ਵੱਖਰਾ ਜਿਹਾ ਬਣਾਇਆ, ਤੁਹਾਡੀ ਲੁੱਕ ਵੱਖਰੀ ਆ।
ਹਾਂਜੀ।
ਇਹ ਜ਼ਿਹਨ ਚ ਕਿੱਦਾਂ ਵੀ ਆਪਣੀ ਲੁੱਕ ਨੂੰ ਵੱਖਰਾ ਕਿਉਂ ਰੱਖਿਆ?
ਇਹ ਲੁੱਕ ਯਾਨੀ ਕਿ ਮੈਂ ਸ਼ੁਰੂ ਤੋਂ ਉਹਨਾਂ ਦਾ ਇੱਕ ਆਪਣਾ ਸਟਾਈਲ ਹੈ ਮੇਰਾ, ਤੇ ਮੈਂ ਕਬੱਡੀ ਦੇ ਵਿੱਚ ਮੇਰਾ ਇੱਕ ਜਦੋਂ ਮੈਂ ਸ਼ੁਰੂ ਕੀਤੀ ਸੀ, ਮੈਂ ਉਦੋਂ ਸਟਾਈਲ ਯਾਨੀ ਕਿ ਸ਼ੁਰੂ ਕੀਤਾ ਸੀ, ਠੀਕ ਹੈ ਨਾ। ਤੇ ਬਹੁਤ ਸਾਰੇ ਲੋਕਾਂ ਨੇ ਮੇਰੇ ਵੱਲ ਵੇਖ ਕੇ ਮੈਂ ਐਪਰੀਸ਼ੀਏਟ ਕੀਤਾ, ਲੋਕਾਂ ਨੇ ਇਹ ਚੀਜ਼ਾਂ ਕੀਤੀਆਂ। ਕਬੱਡੀ ਦੇ ਵਿੱਚ ਨਿਰੀ ਕਬੱਡੀ ਗੇਮ ਨਹੀਂ ਆ, ਇਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਕੇਅਰਫੁਲ ਕਰਨਾ, ਆਪਣੇ ਆਪ ਨੂੰ ਗਰਾਊਂਡ ਦੇ ਵਿੱਚ ਅੱਛਾ ਦਿਸਣਾ, ਠੀਕ ਹੈ। ਤੁਸੀਂ ਮਿਹਨਤ ਕੀਤੀ, ਤੁਸੀਂ ਮਿਹਨਤ ਕੀਤੀ ਜੋ ਆਪਣੇ ਵਾਸਤੇ ਕੀਤੀ। ਜੇ ਤੁਸੀਂ ਆਂਦਾ ਇਹ ਚੀਜ਼ਾਂ ਨਾ ਕਰੋਗੇ ਤੇ ਨਾ ਤਾਂ ਫਿਰ ਉਹ ਬੰਦੇ ਦੀ ਨਜ਼ਰ ਵੀ ਨਹੀਂ ਪੈਂਦੀ। ਤੇ ਇਹ ਵਧੀਆ ਲੱਗਦਾ ਸਟਾਈਲ ਬਣਾਉਣਾ ਯਾਰ ਆਪਾਂ ਨੂੰ ਸ਼ੁਰੂ ਤੋਂ।
ਜਾਂਦੇ ਜਾਂਦੇ ਖੇਡ ਪ੍ਰੇਮੀਆਂ ਨੂੰ ਦੋਨਾਂ ਵੱਲੋਂ ਕੀ ਮੈਸੇਜ ਹੈ?
ਭਾਜੀ ਦੇ ਦਾਂ।
ਦੋਨਾਂ ਪ੍ਰੇਮੀਆਂ ਨੂੰ ਸਾਡੇ ਵਾਸਤੇ ਇਹ ਵਾ ਕਿ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਠੀਕ ਹੈ, ਸਾਡਾ ਇੰਟਰਵਿਊ ਲਿਆ, ਤੇ ਬਾਕੀ ਪਿਆਰ ਆ, ਠੀਕ ਹੈ। ਕੈਨੇਡਾ ਆਏ ਆ, ਬਹੁਤ ਵਧੀਆ ਲੱਗਾ, ਠੀਕ ਹੈ, ਦੂਸਰੀ ਦਫਾ ਆਏ ਆ ਤੇ ਇੱਥੇ ਵਾਹਵਾ ਇਕੱਠ ਹੋਇਆ ਮੈਚ ਦੇ ਉੱਤੇ, ਤੇ ਬਾਕੀ ਏਦਾਂ ਮੈਚ ਹੁੰਦੇ ਰਹਿਣ ਤੇ ਆਪਾਂ ਮਿਲਦੇ ਰਹੀਏ ਇੱਕ ਦੂਜੇ ਨੂੰ, ਤੇ ਇੱਕ ਯਾਨੀ ਕਿ ਮੁਹੱਬਤ ਬਣੀ ਰਹੇ। ਹਾਂਜੀ।
ਸਾਡੀਆਂ ਵੀ ਤੁਹਾਨੂੰ ਦੋਨਾਂ ਨੂੰ ਦੁਆਵਾਂ, ਵਾਹਿਗੁਰੂ ਇਸੇ ਤਰ੍ਹਾਂ ਹੀ ਤੁਹਾਨੂੰ ਸਿਹਤਯਾਬ ਰੱਖਣ, ਤੁਸੀਂ ਹਮੇਸ਼ਾ ਇਦਾਂ ਹੀ ਕੈਨੇਡਾ ਦੀਆਂ ਗਰਾਊਂਡਾਂ ਦੇ ਵਿੱਚ ਲੋਕਾਂ ਦਾ ਮਨੋਰੰਜਨ ਕਰਦੇ ਰਹੋ, ਇਸ ਖੇਡ ਨੂੰ, ਮਾਂ ਖੇਡ ਕਬੱਡੀ ਨੂੰ ਹੋਰ ਪ੍ਰਫੁੱਲਤ ਕਰੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, thank you.